ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ।
ਬਹੁਤ ਚੰਗੀ ਗੱਲ ਹੈ ਵੀ ਗਿਆਨੀ ਗੁਰਬਚਨ ਸਿੰਘ ਵੀ ਦੋਸ਼ੀ ਹੈ, ਬਰਾਬਰ ਦਾ ਦੋਸ਼ੀ ਹੈ, ਉਹਨੂੰ ਵੀ ਅਕਾਲ ਤਖਤ ਸਾਹਿਬ ਤਲਬ ਕੀਤਾ ਜਾਣਾ ਚਾਹੀਦਾ ਕਿ ਹੁਣ ਬਾਦਲ ਦਲ ਇਹਨਾਂ ਨੂੰ ਬੈਨ ਕਰ ਦੇਣਾ ਚਾਹੀਦਾ ਕਿ ਵੀ ਕਿਸੇ ਕਿਸਮ ਦੀ ਕੋਈ ਰਾਜਸੀ ਚੋਣ ਨਹੀਂ ਲੜ ਸਕਦੇ।
ਹੂੰ ਹੂੰ
ਉਹ ਜਿਹੜਾ ਫਖਰੇ ਕੌਮ ਦਾ ਅਵਾਰਡ ਦਿੱਤਾ ਨਹੀਂ ਸੀ ਗਿਆ, ਉਹ ਇਹਨਾਂ ਵੱਲੋਂ ਲਿਆ ਗਿਆ ਵੱਲੋਂ ਲਿਆ ਗਿਆ ਉਹ ਫਖਰੇ ਕੌਮ ਦਾ ਅਵਾਰਡ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦਿੱਤਾ ਗਿਆ ਸੀ, ਉਹ ਵੀ ਵਾਪਸ ਲਿਆ ਜਾਣਾ।
ਤਰ੍ਹਾਂ ਅੱਜ ਫੈਸਲਾ ਹੋਣਾ ਸੀ, ਇੱਕ ਦਿਨ ਪਹਿਲਾਂ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਐਲਾਨ ਦਿੱਤਾ ਗਿਆ।
ਮੈਂ ਕਿਹਾ ਜੀ ਬਹੁਤ ਬਹੁਤ ਵਧਾਈ ਹੋਵੇ ਭੂੰਦੜ ਸਾਹਿਬ ਵੀ ਅੰਮ੍ਰਿਤਧਾਰੀ ਗੁਰੂ ਵਾਲੇ ਬਣ ਗਏ ਤੁਸੀਂ, ਠੀਕ ਹੈ।
ਹੂੰ ਹਾਂ
ਤੇ ਮੈਂ ਕਿਹਾ ਪਰ ਤੁਹਾਡੀ ਕਿਰਪਾਨ ਕਿੱਥੇ ਹੈ? ਤੇ ਮੈਨੂੰ ਕਹਿਣ ਲੱਗੇ ਭਰਾਵਾ ਕੀ ਦੱਸਾਂ ਵੀ ਉਹ ਗਰਮੀ ਲੱਗਦੀ ਹੈ, ਗਾਥਰਾ ਪਾਇਆ ਨਹੀਂ ਜਾਂਦਾ ਤੇ ਮੈਂ ਉਹ ਥੱਲੇ ਬੰਨੀ ਹੋਈ ਹੈ।
ਹਾਂ
ਕਹਿੰਦੇ ਯਾਰ ਵੈਸੇ ਹੁਣ ਨਾ ਇਹ ਕਿਰਪਾਨ ਦੀ ਲੋੜ ਕੀ ਹੈ?
ਹੂੰ
ਸੋ ਅੰਮ੍ਰਿਤ ਪ੍ਰਤੀ ਤੇ ਇਹਨਾਂ ਦੀ ਇਹ ਸੋਚ ਹੈ।
ਸੁਖਬੀਰ ਬਾਦਲ ਹਜੇ ਵੀ ਮੌਜੂਦਾ ਪ੍ਰਧਾਨ ਬਣੇ ਹੋਏ ਨੇ, ਤਨਖਾਹੀਆ ਅਕਾਲੀ ਦਲ ਦਾ ਪ੍ਰਧਾਨ ਰਹਿ ਸਕਦਾ? ਤਨਖਾਹੀਆ ਕਰਾਰ ਜਿਹਨੂੰ ਦਿੱਤਾ ਹੋਵੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਹਾਲੇ ਤੱਕ ਅਸਤੀਫਾ ਨਹੀਂ ਦਿੱਤਾ ਉਹਨਾਂ ਨੇ। ਸ੍ਰੀ ਅਕਾਲ ਤਖਤ ਸਾਹਿਬ ਤੋਂ ਵੱਡਾ ਫੈਸਲਾ ਅੱਜ ਸੁਣਾਇਆ ਗਿਆ, ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਨਾਲ ਦੀ ਨਾਲ ਜਿਹੜੇ ਉਹਨਾਂ ਦੀ ਸਰਕਾਰ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਕੈਬਨਿਟ ਮੰਤਰੀ ਰਹੇ ਨੇ, ਉਹਨਾਂ ਨੂੰ ਵੀ ਤਲਬ ਕੀਤਾ ਗਿਆ ਕਿ ਉਹ ਵੀ ਆ ਕੇ ਪੰਜ ਸਿੰਘ ਸਾਹਿਬਾਨਾਂ ਦੇ ਅੱਗੇ ਆਪਣਾ ਸਪਸ਼ਟੀਕਰਨ ਦੇਣ। ਨਾਲ ਦੀ ਨਾਲ ਜਥੇਦਾਰ ਨੇ ਇਹ ਵੀ ਗੱਲ ਕਹੀ ਆ ਕਿ ਸੁਖਬੀਰ ਬਾਦਲ ਦੇ ਰਹਿੰਦੇ ਸਮੇਂ ਜਦੋਂ ਡਿਪਟੀ ਸੀਐਮ ਸੀ ਤਾਂ ਕਈ ਅਜਿਹੇ ਫੈਸਲੇ ਲਏ ਗਏ ਨੇ ਜਿਸ ਕਾਰਨ ਸਿੱਖ ਕੌਮ ਨੂੰ ਢਾਹ ਲੱਗੀ ਹੈ। ਪਰ ਹੁਣ ਇਸ ਫੈਸਲੇ ਤੋਂ ਬਾਅਦ ਜਿਹੜੇ ਸਿੱਖ ਜਥੇਬੰਦੀਆਂ ਨੇ, ਸਿੱਖ ਲੀਡਰ ਨੇ, ਉਹ ਕੀ ਸੋਚਦੇ ਨੇ? ਸਾਡੇ ਨਾਲ ਅਖੰਡ ਕੀਰਤਨੀ ਜਥੇ ਦੇ ਮੁੱਖ ਬੁਲਾਰੇ ਆਰ ਪੀ ਸਿੰਘ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਰ ਪੀ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤਨਖਾਹੀਆ ਕਰਾਰ ਅਕਾਲੀ ਦਲ ਦੇ ਪ੍ਰਧਾਨ ਨੂੰ ਐਲਾਨ ਦਿੱਤਾ ਗਿਆ?
ਦੇਖੋ ਜੀ, ਬਹੁਤ ਚੰਗੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਤੋਂ ਇੱਕ ਫੈਸਲਾ ਆਇਆ ਤੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ।
ਜੀ
ਪਰ ਇਸ ਤੇ ਇਸ ਬਾਰੇ ਮੈਂ ਤੁਹਾਨੂੰ ਇੱਕ ਆਪਣੀ ਇੱਕ ਵਿਚਾਰ ਪੇਸ਼ ਕਰਨਾ ਚਾਹੁੰਦਾ ਸੀ।
ਜੀ
ਅਕਾਲ ਤਖਤ ਸਾਹਿਬ ਤੋਂ ਤੇ ਇਹਨੂੰ ਅੱਜ ਤਨਖਾਹੀਆ ਕਰਾਰ ਦਿੱਤਾ ਗਿਆ, ਪਰ ਜਿਹੜੀ ਸਿੱਖ ਸੰਗਤ ਹੈ, ਜਿਹੜੀ ਸਿੱਖ ਕੌਮ ਹੈ, ਉਹਨੇ ਇਹਨੂੰ ਦੋ ਹਜ਼ਾਰ ਪੰਦਰਾਂ 'ਚ ਤਨਖਾਹੀਆ ਕਰਾਰ ਦੇ ਦਿੱਤਾ ਸੀ।
ਹੂੰ ਹੂੰ ਜੀ।
ਕਿਉਂਕਿ ਜਦੋਂ ਬੁਰਜ ਜਵਾਹਰ ਸਿੰਘ ਵਾਲਾ ਅਤੇ ਹੋਰ ਇੱਥੇ ਜਿਹੜੇ ਹੈ ਆਪਣੇ ਬਰਗਾੜੀ, ਬਹਿਬਲ ਕਲਾਂ ਵਗੈਰਾ, ਜਦੋਂ ਉੱਥੇ ਗੁਰੂ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਹੋਈ ਹੈ, ਉਸ ਤੋਂ ਬਾਅਦ ਹੀ ਜਿਹੜੀ ਸੰਗਤ ਹੈ, ਸੰਗਤ ਨੇ ਇਹਨਾਂ ਦੋਸ਼ੀ ਕਰਾਰ ਦੇ ਦਿੱਤਾ ਸੀਗਾ।
ਹੂੰ ਹੂੰ ਜੀ, ਹੂੰ
ਔਰ ਉਹਦਾ ਜਿਹੜਾ ਰਿਜ਼ਲਟ ਹੈ ਉਹ ਇਹ ਆਇਆ ਕਿ ਜਦੋਂ ਦੋ ਹਜ਼ਾਰ ਸਤਾਰਾਂ ਵਿੱਚ ਚੋਣਾਂ ਹੋਈਆਂ ਤੇ ਸਿੱਖ ਕੌਮ ਨੇ ਇਹਨਾਂ ਨੂੰ ਉਹਨਾਂ ਚੋਣਾਂ ਵਿੱਚ ਬਾਦਲ ਦਲ ਨੂੰ ਰਿਜੈਕਟ ਕਰਤਾ।
ਜੀ, ਹੂੰ
ਔਰ ਉਹੀ ਗੁੱਸਾ ਜਿਹੜਾ ਹੈ ਦੋ ਹਜ਼ਾਰ ਬਾਈ ਵਿੱਚ ਵੀ ਸਿੱਖ ਕੌਮ ਦਾ ਇਹਨਾਂ ਤੇ ਫੁੱਟਿਆ ਤੇ ਦੋ ਹਜ਼ਾਰ ਬਾਈ ਵਿੱਚ ਵੀ ਇਹਨਾਂ ਨੂੰ ਕਰਾਰੀ ਹਾਰ ਦਾ ਮੂੰਹ ਦੇਖਣਾ ਪਿਆ।
ਜੀ।
ਸੋ ਜੇ ਦੇਖਿਆ ਜਾਏ ਤੇ ਜੋ ਕੌਮ ਹੈ, ਕੌਮ ਦਾ ਫੈਸਲਾ ਤੇ ਉਦੋਂ ਹੀ ਆ ਗਿਆ ਸੀਗਾ, ਪਰ ਜਿਹੜਾ ਹੁਣ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਇਆ ਹੈ, ਸ਼ਲਾਘਾਯੋਗ ਹੈ, ਕਿਉਂਕਿ ਤਨਖਾਹੀਆ ਕਰਾਰ ਦੇਣ ਦਾ ਮਤਲਬ ਇਹ ਹੈ ਕਿ he has been convicted, ਦੋਸ਼ੀ ਕਰਾਰ ਦਿੱਤਾ ਗਿਆ।
ਜੀ। ਜੀ।
ਤੇ ਹੁਣ ਅੱਗੇ ਇਹਨੂੰ ਸਜ਼ਾ ਉਹ ਕੀ ਲਾਉਂਦੇ ਹੈ ਜਾਂ ਇਹਨਾਂ ਤੇ ਕੀ ਕੰਡੀਸ਼ਨਸ ਲਗਾਉਂਦੇ ਹੈ, ਕਿਉਂਕਿ ਦੇਖੋ, ਜੋ ਧਾਰਮਿਕ ਸਜ਼ਾ ਹੈ, ਧਾਰਮਿਕ ਸਜ਼ਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਲੱਗਦੀ ਹੈ, ਉਹ ਤੇ ਇਹੀ ਹੁੰਦੀ ਹੈ ਕਿ ਵੀ ਕੁਛ ਦਿਨ ਦੀ ਸੇਵਾ, ਭਾਂਡੇ ਮਾਂਜਣ ਦੀ ਸੇਵਾ ਲੱਗ ਗਈ ਜਾਂ ਜੋੜੇ ਝਾੜਨ ਦੀ ਸੇਵਾ ਲੱਗ ਗਈ, ਪਾਠ ਕਰਨ ਦੀ, ਕੀਰਤਨ ਸੁਣਨ ਦੀ ਸੇਵਾ ਲੱਗ ਗਈ ਹੈ ਜੀ।
ਜੀ। ਹੂੰ
ਲੇਕਿਨ ਹੁਣ ਦੇਖੋ, ਦੇਖਣ ਵਾਲੀ ਗੱਲ ਇਹ ਹੈ ਕਿ ਬਾਦਲ ਦਲ ਨੇ ਦੋ ਹਜ਼ਾਰ ਤੇ ਚੌਦਾਂ ਤੱਕ ਰਾਜ ਕੀਤਾ।
ਜੀ।
ਇਹ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਚੌਦਾਂ ਤੱਕ, ਮੇਰਾ ਜਿੱਥੇ ਤੱਕ ਖਿਆਲ ਹੈ, ਦਸ ਸਾਲ ਰਾਜ ਕੀਤਾ ਇਹਨਾਂ ਨੇ। ਉਹਨਾਂ ਦਸ ਸਾਲਾਂ ਵਿੱਚ ਜੋ ਇਹਨਾਂ ਨੇ ਗੁਨਾਹ ਕੀਤੇ ਨੇ ਪੰਥ ਪ੍ਰਤੀ, ਉਹਦੀ ਲਿਸਟ ਮੁੱਕ ਨਹੀਂ ਸਕਦੀ ਔਰ ਨਾ ਹੀ ਉਹ ਗੁਨਾਹ ਮਾਫ ਕੀਤੇ ਜਾ ਸਕਦੇ ਨੇ, ਉਹ ਮਾਫ ਕਰਨ ਯੋਗ ਹੀ ਨਹੀਂ ਹੈਗੇ ਗੁਨਾਹ।
ਜੀ। ਹੂੰ ਜੀ।
ਤੇ ਚਲੋ, ਜੋ ਅਕਾਲ ਤਖਤ ਸਾਹਿਬ ਦੀ ਜੋ ਮਰਿਆਦਾ ਹੈ, ਮਰਿਆਦਾ ਦੇ ਮੁਤਾਬਕ ਉਹ ਆਪਣੀ ਸਜ਼ਾ ਵੀ ਭੁਗਤ ਲਏਗਾ ਤੇ ਮਾਫੀ ਵੀ ਮੰਗ ਲਏਗਾ।
ਹੂੰ
ਪਰ ਮੇਰਾ ਆਪਣਾ ਜੋ ਵਿਚਾਰ ਹੈ, ਉਹ ਇਹ ਹੈ ਕਿ ਹੁਣ ਬਾਦਲ ਦਲ ਨੂੰ, ਜੋ ਸ਼੍ਰੋਮਣੀ ਅਕਾਲੀ ਦਲ ਹੈ, ਜਿਹਦਾ ਸਰੂਪ ਹੀ ਬਦਲ ਕੇ ਬਾਦਲ ਦਲ ਕਰਤਾ ਗਿਆ, ਉਹਦੇ ਵਿੱਚ ਇਹਨਾਂ ਨੂੰ ਸੰਗਤ ਵੱਲੋਂ ਕਹਿ ਲਓ ਜਾਂ ਪਾਰਟੀ ਵੱਲੋਂ ਇਹਨਾਂ ਨੂੰ ਬੈਨ ਕਰ ਦੇਣਾ ਚਾਹੀਦਾ ਹੈ ਕਿ ਵੀ ਕਿਸੇ ਕਿਸਮ ਦੀ ਕੋਈ ਰਾਜਸੀ ਚੋਣ ਨਹੀਂ ਲੜ ਸਕਦੇ, ਕਿਉਂਕਿ ਜੋ ਇਹਨਾਂ ਨੇ ਕੌਮ ਦਾ ਨੁਕਸਾਨ ਕੀਤਾ ਹੈ, ਉਹ ਨੁਕਸਾਨ ਆਉਣ ਵਾਲੇ ਸੌ ਸਾਲਾਂ 'ਚ ਪੂਰਾ ਨਹੀਂ ਹੋ ਸਕਦਾ।
ਜੀ। ਹੂੰ ਜੀ। ਇੰਨਾ ਵੱਡਾ ਨੁਕਸਾਨ ਹੋ ਗਿਆ।
ਐਡਾ ਵੱਡਾ ਨੁਕਸਾਨ ਕੀਤਾ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ, ਗੁਨਾਹਾਂ ਦੀ ਲਿਸਟ ਤੇ ਮੁੱਕਦੀ ਨਹੀਂ।
ਹੂੰ
ਦੇਖੋ, ਆਪਣੇ ਜਿਹਨੂੰ ਕਹਿੰਦੇ ਆ ਵੀ ਫੇਵਰ ਦੇ ਜਥੇਦਾਰ ਅਕਾਲ ਤਖਤ ਤੇ ਬਿਠਾਣੇ, ਫਿਰ ਉਹਨਾਂ ਕੋਲੋਂ ਕੌਮ ਦੀ ਅਣਖ ਦੇ ਖਿਲਾਫ ਫੈਸਲੇ ਕਰਵਾਉਣੇ।
ਹੂੰ ਜੀ।
ਜਿਵੇਂ ਸੌਦਾ ਸਾਹਿਬ ਦਾ ਮਾਮਲਾ ਸੀਗਾ, ਸੌਦਾ ਸਾਹਿਬ ਦੇ ਮਾਮਲੇ ਵਿੱਚ ਸਿਰਫ ਦੋ ਵੋਟਾਂ ਖਾਤਰ ਇਹਨਾਂ ਨੇ ਜੋ ਡਰਾਮਾ ਉਹਨੇ ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਡਰੈਸ ਪਾ ਕੇ ਜੋ ਅੰਮ੍ਰਿਤ ਛਕਾਉਣ ਦਾ ਕੀਤਾ, ਉਹਦੇ ਬਾਰੇ ਵੀ ਇਹ ਕਿਹਾ ਜਾਂਦਾ ਹੈ ਕਿ ਵੀ ਉਹਦੇ ਵਿੱਚ ਵੀ ਇਹਨਾਂ ਦਾ ਤੇ ਇਹਨਾਂ ਦੇ ਇੱਕ ਹੋਰ ਸਾਥੀ ਦਾ ਹੱਥ ਸੀ, ਜਿਨ੍ਹਾਂ ਨੇ ਉਹਨੂੰ ਡਰੈਸ ਬਣਾ ਕੇ ਦਿੱਤੀ ਸੀਗੀ।
ਹੂੰ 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 ਬਿਲਕੁਲ। ਹੂੰ ਹੂੰ
ਦੂਸਰੀ ਗੱਲ ਇਹ ਹੈ ਕਿ ਉਹਨੂੰ ਜਿਹੜਾ ਮਾਫੀ ਦੇਣ ਦਾ ਡਰਾਮਾ ਰਚਿਆ ਗਿਆ, ਉਸ ਡਰਾਮੇ ਵਿੱਚ ਵੀ ਜਿਹੜਾ ਸੀ ਇਹ ਆਪਣੇ ਜਿਹੜੇ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਜਥੇਦਾਰ ਸੀ ਗਿਆਨੀ ਗੁਰਬਚਨ ਸਿੰਘ ਜਾਂ ਉਹਨਾਂ ਦੇ ਸਾਥੀ, ਉਹ ਵੀ ਸ਼ਾਮਲ ਸੀ।
ਹੂੰ ਹੂੰ ਜੀ।
ਇੱਥੇ ਗੱਲ ਮੈਂ ਤੁਹਾਨੂੰ ਇੱਕ ਹੋਰ ਇਹ ਕਰਨੀ ਚਾਹਾਂਗਾ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜਿਹੜੇ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਅੱਜ ਇਹ ਫੈਸਲਾ ਸੁਣਾਇਆ, ਉਹਨਾਂ ਨੂੰ ਮੈਂ ਇਹ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਗਿਆਨੀ ਗੁਰਬਚਨ ਸਿੰਘ ਤੇ ਉਸ ਵੇਲੇ ਜਿਹੜੇ ਗ੍ਰੰਥੀ ਸੀ ਜਿਨ੍ਹਾਂ ਨੇ ਉਹਨੂੰ ਮੁਆਫ ਕੀਤਾ ਸੀਗਾ, ਔਰ ਮਾਫੀ ਵੀ ਜਿਹੜੀ ਹੈ ਉਹਨੇ ਮੰਗੀ ਨਹੀਂ ਸੀ, ਉਹ ਸਿਰਫ ਉਹਦੇ ਮੰਗਣ ਦਾ ਡਰਾਮਾ ਕੀਤਾ ਗਿਆ ਸੀ।
ਹੂੰ
ਔਰ ਮੁਆਫ ਕਰਨ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਉਸ ਮਾਫੀ ਨੂੰ ਜਸਟੀਫਾਈ ਕਰਨ ਵਾਸਤੇ ਨੱਬੇ ਲੱਖ ਰੁਪਏ ਦੇ ਇਸ਼ਤਿਹਾਰ ਦਿੱਤੇ ਗਏ। ਦੇਖੋ ਕਿੰਨੀ ਕਮਾਲ ਦੀ ਗੱਲ ਹੈ।
ਫਿਰ ਜਿਹੜੇ ਨੱਬੇ ਲੱਖ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇੱਕ ਤਾਂ ਉਹ ਜਥੇਦਾਰ ਜਿਨ੍ਹਾਂ ਨੇ ਮਾਫੀ ਦਿੱਤੀ ਬਲਾਤਕਾਰੀ ਕਾਤਲ ਸੌਦਾ ਸਾਧ ਨੂੰ, ਉਸ ਤੋਂ ਬਾਅਦ ਜਸਟੀਫਾਈ ਕਰਨ ਦੇ ਲਈ ਚਾਹੇ ਕਿ ਉਹ ਸਮੇਂ ਦੇ ਪ੍ਰਧਾਨ ਨਹੀਂ ਹੈ ਐਸਜੀਪੀਸੀ ਦੇ, ਤੇ ਜਿਹੜੇ ਬਾਕੀ ਅਹੁਦੇਦਾਰ ਸੀ ਉਹਨਾਂ ਨੂੰ ਵੀ ਤਲਬ ਕਰਨਾ ਚਾਹੀਦਾ।
ਬਿਲਕੁਲ ਤਲਬ ਕਰਨਾ ਚਾਹੀਦਾ। ਦੇਖੋ ਗੱਲ ਇਹ ਹੈ, ਇਹ ਬੜੇ ਸੀਰੀਅਸ ਇਸ਼ੂ ਨੇ।
ਹੂੰ
ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ
ਜੀ।
ਔਰ ਅਕਾਲੀ ਸਰਕਾਰ, ਸੋ ਕਾਲਡ ਅਕਾਲੀ ਸਰਕਾਰ, ਮਤਲਬ ਬਾਦਲ ਸਰਕਾਰ ਹੀ ਸੀ, ਉਹਦੇ ਰਾਜ ਦੇ ਦੌਰਾਨ ਹੋਣੀ ਤੇ ਉਹਦੇ ਬਾਅਦ ਇੱਕ ਵੀ ਦੋਸ਼ੀ ਫੜਿਆ ਨਾ ਜਾਣਾ ਔਰ ਇੱਕ ਵੀ ਦੋਸ਼ੀ ਨੂੰ ਸਜ਼ਾ ਨਾ ਹੋਣੀ, ਇਹ ਸਾਰੀ ਜਿਹੜੀ ਸਰਪ੍ਰਸਤੀ ਸੀ ਤੇ ਸਰਕਾਰ ਦੀ ਸੀ, ਇਹ ਸਰਕਾਰ ਦੀ ਸਰਪ੍ਰਸਤੀ ਹੇਠ ਹੀ ਜੋ ਕੁਝ ਹੋਇਆ ਹੋਇਆ।
ਹੂੰ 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 ਜੀ।
ਸੋ ਇਸ ਕਰਕੇ ਇਹਦੇ ਨਾਲ ਸੰਬੰਧਿਤ ਮੈਂ ਤੇ ਇਹ ਸਮਝਦਾ, ਜਿਵੇਂ ਗੁਨਾਹ ਦੀ ਤੁਸੀਂ ਗੱਲ ਕਰਦੇ ਹੋ, ਗੁਨਾਹ ਦੀ ਆਪਾਂ ਲਿਸਟ ਦੇਖੀਏ ਤੇ ਇਹ ਤੇ ਮੁੱਕ ਨਹੀਂ ਸਕਦੀ, ਲੇਕਿਨ ਸਾਡੇ ਵਾਸਤੇ, ਇੱਕ ਸਿੱਖ ਵਾਸਤੇ ਸਾਡੇ ਈਸ਼ਟ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਠੀਕ ਹੈ, ਜੇ ਉਹਨਾਂ ਦੀ ਬੇਅਦਬੀ ਹੁੰਦੀ ਹੈ ਤੇ ਸਾਡੇ ਵਾਸਤੇ ਸਭ ਤੋਂ ਪਹਿਲਾ ਜਿਹੜਾ ਇਸ਼ੂ ਹੈ, ਕੰਸਰਨ ਹੈ, ਉਹ ਉਹਦੇ ਵਾਸਤੇ ਹੈ।
ਹੂੰ ਹੂੰ ਬਿਲਕੁਲ। ਹੂੰ ਇੱਕ ਗੱਲ ਹੋਰ ਦੱਸੋ।
ਸੋ ਮੈਂ ਇਹ ਕਹਿਣਾ ਮੈਂ ਇਹ ਕਹਿਣਾ ਕਿ ਉਸ ਬੇਅਦਬੀ ਵਿੱਚ ਚਾਹੇ ਕੋਈ ਅਕਾਲੀ ਲੀਡਰ ਸੀ, ਚਾਹੇ ਕੋਈ ਤਖਤ ਦਾ ਜਥੇਦਾਰ ਸੀ, ਚਾਹੇ ਕੋਈ ਸ਼੍ਰੋਮਣੀ ਕਮੇਟੀ ਦਾ ਅਹੁਦੇਦਾਰ ਸੀ, ਜੋ ਵੀ ਉਹਦੇ ਵਿੱਚ ਜਿਨ੍ਹਾਂ ਦਾ ਹਿੱਸਾ ਸੀ, ਇਨਵੋਲਵ ਸੀਗੇ, ਉਹ ਸਾਰੇ ਤਲਬ ਕਰਕੇ ਤੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਲਾਣੀ ਚਾਹੀਦੀ ਹੈ।
ਹੂੰ ਜੀ ਹੂੰ
ਮੇਰੀ ਗਿਆਨੀ ਰਘਬੀਰ ਸਿੰਘ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਇਹ ਬੜੀ ਨਿਮਰਤਾ ਸਹਿਤ ਅਪੀਲ ਹੈ।
ਇੱਕ ਗੱਲ ਹੋਰ ਵੀ ਆਉਂਦੀ ਹੈ, ਜਿਸ ਤਰ੍ਹਾਂ ਅੱਜ ਗਿਆਨੀ ਰਘਵੀਰ ਸਿੰਘ ਨੇ ਕਿਹਾ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਦੋਂ ਡਿਪਟੀ ਸੀਐਮ ਸੀ ਸੁਖਬੀਰ ਸਿੰਘ ਬਾਦਲ, ਇਹ ਫੈਸਲੇ ਜਿਹੜੇ ਇਹਨਾਂ ਨੇ ਲਏ ਨੇ, ਕੁਤਾਹੀਆਂ ਕੀਤੀਆਂ, ਨੁਕਸਾਨ ਬਹੁਤ ਵੱਡਾ ਹੋਇਆ। ਪਰ ਜਿਹੜੇ ਮੁੱਖ ਮੰਤਰੀ ਸੀ, ਉਹਨਾਂ ਦੇ ਪਿਤਾ ਸੀ ਪ੍ਰਕਾਸ਼ ਸਿੰਘ ਬਾਦਲ, ਭਾਵੇਂ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਉਹਨਾਂ ਨੂੰ ਚੰਗੇ ਕੰਮ ਕਰਨ ਦੇ ਬਦਲੇ ਪੰਥ ਰਤਨ ਦਿੱਤਾ ਗਿਆ, ਪੰਥ ਰਤਨ ਦੇ ਨਾਲ ਨਵਾਜਿਆ ਗਿਆ।
ਹਾਂ
ਅੱਜ ਅੱਜ ਜ਼ਿਕਰ ਹੋ ਰਿਹਾ ਕਿ ਇਹਨਾਂ ਨੇ ਇਹ ਫੈਸਲੇ ਲਏ ਨੇ, ਕਿ ਇਹਨਾਂ ਨੇ ਇਹ ਗੁਨਾਹਗਾਰ ਨੇ, ਦੋਸ਼ੀ ਨੇ।
ਜੀ, ਦੇਖੋ ਗੱਲ ਇਹ ਹੈ ਕਿ ਬਾਦਲ ਸਰਕਾਰ ਵੇਲੇ ਸੁਖਬੀਰ ਬਾਦਲ ਡਿਪਟੀ ਸੀਐਮ ਸੀ ਤੇ ਜਿਹੜੀ ਵੀ ਸਰਕਾਰ ਵੱਲੋਂ ਗਲਤੀਆਂ ਹੋਈਆਂ, ਕੁਤਾਹੀਆਂ ਹੋਈਆਂ ਉਹਦਾ ਜ਼ਿੰਮੇਵਾਰ ਸੁਖਬੀਰ ਬਾਦਲ ਤੇ ਹੈ ਵੀ ਹੈ ਹੀ, ਨਾਲ ਪ੍ਰਕਾਸ਼ ਸਿੰਘ ਬਾਦਲ ਵੀ ਜ਼ਿੰਮੇਵਾਰ ਹੈ ਔਰ ਉਸ ਵੇਲੇ ਸਰਕਾਰ ਵੀ ਜ਼ਿੰਮੇਵਾਰ ਹੈ ਮੈਂ ਤੇ ਸਿੰਘ ਸਾਹਿਬ ਨੂੰ, ਗਿਆਨੀ ਰਘਬੀਰ ਸਿੰਘ ਜੀ ਨੂੰ ਇਹ ਅਪੀਲ ਕਰਾਂਗਾ ਕਿ ਜਿਹੜਾ ਇਹਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ ਗਿਆ ਸੀ,
ਜੀ, ਜੀ, ਜੀ। ਹੂੰ
ਵੈਸੇ ਮੈਂ ਕਹਿਣਾ ਨਹੀਂ ਚਾਹੁੰਦਾ, ਉਹ ਜਿਹੜਾ ਫਖਰੇ ਕੌਮ ਦਾ ਅਵਾਰਡ ਦਿੱਤਾ ਨਹੀਂ ਸੀ ਗਿਆ, ਉਹ ਇਹਨਾਂ ਵੱਲੋਂ ਲਿਆ ਗਿਆ ਸੀ।
ਹੂੰ ਹੂੰ
ਇਹਨਾਂ ਨੇ ਉਹਨਾਂ ਤੇ, ਸਿੰਘ ਸਾਹਿਬ ਤੇ ਪ੍ਰੈਸ਼ਰ ਪਾ ਕੇ ਉਹ ਅਵਾਰਡ ਲਿਆ ਸੀ, ਸਿੱਖਾਂ ਵਿੱਚ ਇਹ ਮੈਸੇਜ ਦੇਣ ਵਾਸਤੇ ਕਿ ਵੀ ਪ੍ਰਕਾਸ਼ ਸਿੰਘ ਬਾਦਲ ਤੇ ਬਹੁਤ ਵੱਡਾ ਪੰਥ ਸੇਵਕ ਹੈ।
ਜੀ।
ਜਦੋਂ ਕਿ ਜਿੰਨਾ ਪੰਥ ਦਾ ਨੁਕਸਾਨ ਬਾਦਲ ਸਰਕਾਰ ਵੇਲੇ ਦਸ ਸਾਲਾਂ ਵਿੱਚ ਹੋਇਆ, ਮੈਂ ਸਮਝਦਾ ਵੀ ਆਉਣ ਵਾਲੇ ਸਮੇਂ 'ਚ ਨਾ ਇੰਨਾ ਹੋਊਗਾ ਔਰ ਨਾ ਕਦੀ ਹੋਇਆ ਹੋਊਗਾ।
ਹੂੰ
ਸੋ ਇਸ ਕਰਕੇ ਮੈਂ ਤੇ ਇਹ ਵੀ ਚਾਹੁੰਦਾ ਕਿ ਵੀ ਜਿੱਥੇ ਇਹਨੂੰ ਦੋਸ਼ੀ ਕਰਾਰ ਦਿੱਤਾ ਗਿਆ, ਉਹ ਫਖਰੇ ਕੌਮ ਦਾ ਅਵਾਰਡ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੇ ਨੂੰ ਦਿੱਤਾ ਗਿਆ ਸੀ, ਉਹ ਵੀ ਵਾਪਸ ਲਿਆ ਜਾਣਾ ਚਾਹੀਦਾ।
ਕਿਹੜੇ ਜਥੇਦਾਰ ਨੇ ਉਹ ਫਖਰੇ ਕੌਮ ਦਾ ਅਵਾਰਡ ਸੀ ਜਿਹੜਾ ਵੱਡੇ ਬਾਦਲ ਨੂੰ ਦਿੱਤਾ ਸੀ?
ਮੇਰੇ ਖਿਆਲ ਗਿਆਨੀ ਗੁਰਬਚਨ ਹੀ ਸੀ ਉਸ ਵੇਲੇ, ਗਿਆਨੀ ਗੁਰਬਚਨ ਸਿੰਘ ਸੀ।
ਹੂੰ ਹੂੰ
ਉਹਨਾਂ ਨੇ, ਕਿਉਂਕਿ ਉਹਨਾਂ ਦੇ ਜਦੋਂ ਤੱਕ ਉਹ ਜਥੇਦਾਰ ਰਹੇ ਆ, ਜਿੰਨੇ ਵੀ ਗਲਤ ਕੰਮ ਹੋਏ ਨੇ ਨਾ, ਜਿੰਨੇ ਵੀ ਇਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ, ਮੈਂ ਤੇ ਦੇਖੋ ਗੱਲ ਬੜੀ ਸਪਸ਼ਟ ਕਰਦਾ, ਹਾਂ ਦੇਖੋ, ਛੇਵੇਂ ਪਾਤਸ਼ਾਹ ਦਾ ਅਕਾਲ ਤਖਤ ਹੈ, ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਜਿਹਨੂੰ ਉੱਥੇ ਸੇਵਾ ਦਿੱਤੀ ਜਾਂਦੀ ਹੈ, ਜੋ ਉਹਦਾ ਕਸਟੋਡੀਅਨ ਹੈ, ਉਹਦਾ ਇਹ ਫਰਜ਼ ਬਣਦਾ ਵੀ ਉੱਥੋਂ ਜਿਹੜੇ ਫੈਸਲੇ ਹੋਣ ਉਹ ਸਾਰੇ ਬਿਲਕੁਲ ਠੀਕ ਫੈਸਲੇ ਹੋਣੇ ਚਾਹੀਦੇ ਨੇ, ਕਿਸੇ ਕਿਸਮ ਦਾ ਪੱਖਪਾਤ ਨਹੀਂ ਹੋਣਾ ਚਾਹੀਦਾ, ਕਿਸੇ ਕਿਸਮ ਦੀ ਫੇਵਰ ਨਹੀਂ ਹੋਣੀ ਚਾਹੀਦੀ।
ਹੂੰ ਬਿਲਕੁਲ ਸਪਸ਼ਟ ਹੀ ਕਰਨੀ ਚਾਹੀਦੀ ਹੈ। ਹੂੰ ਜੀ, ਜੀ,
ਸੋ ਇਸ ਕਰਕੇ ਮੈਂ ਤੇ ਇਹ ਵੀ ਕਹਿਣਾ ਕਿ ਵੀ ਹੁਣ ਜਿਸ ਜੋ ਉਸ ਵੇਲੇ ਫੈਸਲੇ ਕੀਤੇ ਗਏ ਨੇ, ਜਿਹੜੇ ਗਲਤ ਫੈਸਲੇ ਹੋਏ ਨੇ, ਉਹਨਾਂ ਦੀ ਵੀ ਨਜ਼ਰਸਾਨੀ ਹੋਣੀ ਚਾਹੀਦੀ ਹੈ, ਇਹਨਾਂ ਨੂੰ ਗਿਆਨੀ ਰਘਬੀਰ ਸਿੰਘ ਜੀ ਨੇ ਕਰਨੀ ਚਾਹੀਦੀ ਹੈ, ਔਰ ਉਹਦੇ ਵਾਸਤੇ ਵੀ ਜਿਹੜੇ ਜ਼ਿੰਮੇਵਾਰ ਲੋਕ ਨੇ ਉਹਨਾਂ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਤਲਬ ਕਰਕੇ ਤੇ ਤਨਖਾਹ ਲਾਣੀ ਚਾਹੀਦੀ ਹੈ।
ਹੂੰ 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 ਇੱਕ ਗੱਲ ਹੋਰ ਵੀ ਆਉਂਦੀ ਆ ਕਿ ਇਹ ਵੀ ਚੀਜ਼ ਹੈ ਕਿ ਕੀ ਮੰਨਦੇ ਹੋ ਤੁਸੀਂ, ਜਿਵੇਂ ਹੁਣ ਅੱਜ ਵੀ ਕਈ ਵਾਰ ਕਈ ਬੰਦਿਆਂ ਦੇ, ਕਈ ਜਿਹੜੇ ਆਗੂ ਉਹਨਾਂ ਦੇ ਮਨ ਚ ਆਉਂਦਾ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਕਿੰਤੂ ਪਰੰਤੂ ਹੁੰਦਾ, ਉਹ ਕੀ ਕਾਰਨ ਬਣਿਆ? ਕੀ ਲੱਗਦਾ ਕਿ ਇਹਨਾਂ ਦੀ ਹੀ ਦੇਣ ਆ ਜਿਹੜੇ ਨਿਗਾਰ ਵੱਲ ਲੈ ਗਿਆ? ਪਹਿਲਾਂ ਕਦੇ ਹੋਇਆ ਸੀ ਇਸ ਤਰ੍ਹਾਂ?
ਦੇਖੋ ਇਸ ਤਰ੍ਹਾਂ ਹੈ, ਜੋ ਸ਼੍ਰੀ ਅਕਾਲ ਤਖਤ ਸਾਹਿਬ ਹੈ, ਛੇਵੇਂ ਪਾਤਸ਼ਾਹ ਦਾ ਤਖਤ ਹੈ।
ਹੂੰ ਬਿਲਕੁਲ ਹੈ।
ਪਿੱਛੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੇ ਵੀ ਜਥੇਦਾਰ ਆਉਂਦੇ ਰਹੇ ਨੇ, ਜੋ ਉੱਥੇ ਸੇਵਾ ਵਿੱਚ ਰਹੇ ਨੇ, ਉਹ ਭਾਵੇਂ ਸ਼੍ਰੋਮਣੀ ਕਮੇਟੀ ਵੱਲੋਂ ਹੀ ਅਪਾਇੰਟ ਕੀਤੇ ਜਾਂਦੇ ਸੀ, ਲੇਕਿਨ ਉਹਨਾਂ ਨੇ ਵੀ ਕਦੀ ਕੋਈ ਇਸ ਤਰ੍ਹਾਂ ਦੀ ਗੱਲ ਉੱਥੇ ਰਹਿ ਕੇ ਨਹੀਂ ਕੀਤੀ।
ਜੀ,
ਭੈ ਭਾਵਨੀ ਵਿੱਚ ਰਹੇ ਨੇ, ਡਰ ਦੇ ਵਿੱਚ ਰਹਿ ਕੇ ਉਹਨਾਂ ਨੇ ਜਿੰਨੇ ਵੀ ਫੈਸਲੇ ਕੀਤੇ ਨੇ ਉਹ ਵਧੀਆ ਫੈਸਲੇ ਕੀਤੇ ਨੇ ਇਹ ਤੇ ਜੋ ਢਾਹ ਲੱਗੀ ਹੈ, ਜੋ ਮੈਂ ਮੈਂ ਆਪਣੇ ਜੋ ਜੀਵਨ ਹੀ ਦੇਖਿਆ, ਉਹ ਸਭ ਤੋਂ ਵੱਡੀ ਢਾਹ ਉਦੋਂ ਲੱਗੀ ਹੈ ਜਦੋਂ ਗਿਆਨੀ ਗੁਰਬਚਨ ਸਿੰਘ ਨੂੰ ਅਕਾਲ ਤਖਤ ਦਾ ਜਥੇਦਾਰ ਬਣਾਇਆ ਗਿਆ ਤੇ ਉਸ ਤੋਂ ਬਾਅਦ ਜਿੰਨੇ ਵੀ ਗਲਤ ਫੈਸਲੇ, ਕਦੀ ਅਕਾਲ ਤਖਤ ਦਾ ਜਥੇਦਾਰ ਕਦੀ ਸੀਐਮ ਹਾਊਸ ਵੀ ਜਾਂਦਿਆਂ ਸੁਣਿਆ ਤੁਸੀਂ?
ਜੀ। ਜੀ। ਹੂੰ ਨਹੀਂ ਸੁਣਿਆ।
ਅਕਾਲ ਤਖਤ ਦਾ ਜਥੇਦਾਰ ਹੈ, ਸੀਐਮ ਜਾਵੇ ਉੱਥੇ ਤਖਤ ਤੇ, ਸੀਐਮ ਉਹਦੇ ਕੋਲ ਜਾਵੇ।
ਬਿਲਕੁਲ। ਹੂੰ
ਲੇਕਿਨ ਇੱਥੇ ਤੇ ਇਦਾਂ ਦੀ ਵੀ ਗੱਲ ਸਾਹਮਣੇ ਆਈ ਹੈ ਕਿ ਜਥੇਦਾਰ ਜਿਹੜੇ ਨੇ ਉਹ ਸੀਐਮ ਹਾਊਸ 'ਚ ਜਾ ਕੇ ਮੀਟਿੰਗਾਂ ਕਰਦੇ ਰਹੇ ਨੇ।
ਹੂੰ
ਸੋ ਜਿੰਨੀ ਢਾਹ ਗਿਆਨੀ ਗੁਰਬਚਨ ਸਿੰਘ ਦੇ ਵੇਲੇ ਲੱਗੀ ਹੈ, ਇਹ ਅੱਗੇ ਕਦੀ ਨਹੀਂ ਲੱਗੀ।
ਜੀ।
ਔਰ ਇਸ ਕਰਕੇ ਮੈਂ ਇਹ ਫਿਰ ਅਪੀਲ ਕਰਦਾ, ਦੁਬਾਰਾ ਅਪੀਲ ਕਰਦਾ ਵੀ ਗਿਆਨੀ ਗੁਰਬਚਨ ਸਿੰਘ ਵੀ ਦੋਸ਼ੀ ਹੈ, ਬਰਾਬਰ ਦਾ ਦੋਸ਼ੀ ਹੈ, ਤੇ ਉਹਨੂੰ ਵੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਣਾ ਚਾਹੀਦਾ।
ਹੂੰ ਇੱਕ ਦਿਨ ਪਹਿਲਾਂ ਅੱਜ ਫੈਸਲਾ ਆਉਣਾ ਸੀ।
ਇਸ ਤੋਂ ਪਹਿਲੇ ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸਣਾ ਚਾਹਨਾ, ਅਕਾਲੀ ਫੂਲਾ ਸਿੰਘ ਵੀ ਤੇ ਅਕਾਲ ਤਖਤ ਦੇ ਜਥੇਦਾਰ ਰਹੇ ਨੇ।
ਜੀ ਜੀ ਬਿਲਕੁਲ। ਹੂੰ
ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਤਲਬ ਕਰਕੇ ਸਜ਼ਾ ਦਿੱਤੀ ਸੀ।
ਹੂੰ
ਇਤਿਹਾਸ ਪੜ੍ਹੋ, ਅੱਜ ਵੀ ਉਹਦੀ ਉਦਾਹਰਨ ਦਿੱਤੀ ਜਾਂਦੀ ਹੈ।
ਅੱਜ ਵੀ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ।
ਸੋ ਜਦੋਂ ਅਕਾਲ ਤਖਤ ਸਾਹਿਬ ਤੇ ਤੁਸੀਂ ਬਹਿ ਗਏ, ਜੇ ਸੇਵਾ ਤੁਹਾਨੂੰ ਮਿਲ ਗਈ, ਫਿਰ ਤੁਹਾਡੇ ਵਾਸਤੇ ਕਿਸੇ ਕਿਸਮ ਦਾ ਪੱਖਪਾਤ ਨਹੀਂ ਹੋਣਾ ਚਾਹੀਦਾ ਔਰ ਜੋ ਵੀ ਉੱਥੋਂ ਫੈਸਲਾ ਹੋਣਾ ਚਾਹੀਦਾ ਉਹ ਬਿਲਕੁਲ ਨਿਰਪੱਖ ਹੋਣਾ ਚਾਹੀਦਾ ਔਰ ਗੁਰਮਤਿ ਦੀ ਰੋਸ਼ਨੀ 'ਚ ਹੋਣਾ ਚਾਹੀਦਾ, ਚਾਹੇ ਜਿੰਨਾ ਮਰਜ਼ੀ ਵੱਡਾ ਕੋਈ ਬੰਦਾ ਹੋਵੇ, ਜਿੰਨਾ ਵੱਡਾ ਕੋਈ ਸੀਐਮ ਹੋਵੇ ਜਾਂ ਡਿਪਟੀ ਸੀਐਮ ਹੋਵੇ।
ਜੀ, ਹੂੰ ਜੀ। ਹੂੰ ਬਿਲਕੁਲ।
ਸੋ ਮੇਰਾ ਜੋ ਇਹ ਵਿਚਾਰ ਹੈ ਕਿ ਇਹ ਇਹ ਇਸ ਤਰ੍ਹਾਂ ਦਾ ਵੀ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਵੀ ਪਿਛਲੀ ਇਹ ਸਾਰੀਆਂ ਚੀਜ਼ਾਂ ਤੋਂ ਸਬਕ ਲੈ ਕੇ ਤੇ ਉਹਨਾਂ ਨੂੰ ਵੀ ਹੁਣ ਕੋਈ ਨਾ ਕੋਈ ਜਿਹੜੀ ਹੈ ਕੌਮ ਅੱਗੇ ਇੱਕ ਮਿਸਾਲ ਪੇਸ਼ ਕਰਨੀ ਚਾਹੀਦੀ ਹੈ, ਤਾਂ ਜੋ ਲੋਕਾਂ ਦਾ ਜੋ ਅਕਾਲ ਤਖਤ ਸਾਹਿਬ ਤੇ ਭਰੋਸਾ ਟੁੱਟਿਆ।
ਹੂੰ ਹੂੰ ਹੂੰ
ਭਰੋਸਾ ਕਿਉਂ ਟੁੱਟਿਆ? ਭਰੋਸਾ ਇਸ ਕਰਕੇ ਟੁੱਟਿਆ ਵੀ ਉੱਥੇ ਗਲਤ ਫੈਸਲੇ ਹੁੰਦੇ ਰਹੇ ਨੇ ਤੇ ਉਹ ਦੁਬਾਰਾ ਬਹਾਲ ਹੋ ਸਕੇ।
ਬਿਲਕੁਲ ਜੀ।
ਸੋ ਮੇਰੀ ਉਹਨਾਂ ਨੂੰ ਇਹ ਬੇਨਤੀ ਹੈ।
ਇੱਕ ਗੱਲ ਹੋਰ ਦੱਸੋ, ਜਿਸ ਤਰ੍ਹਾਂ ਅੱਜ ਫੈਸਲਾ ਆਉਣਾ ਸੀ, ਇੱਕ ਦਿਨ ਪਹਿਲਾਂ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਐਲਾਨ ਦਿੱਤਾ ਗਿਆ ਅਕਾਲੀ ਦਲ ਦਾ, ਕਿਸ ਤਰ੍ਹਾਂ ਦੇਖਦੇ ਹੋ ਉਹ ਚੀਜ਼ ਨੂੰ? ਇਸ ਦੇ ਪਿੱਛੇ ਵੀ ਕੋਈ ਕੋਈ ਵਿਉਂਤਬੰਦੀ ਸੀ ਕੋਈ?
ਦੇਖੋ, ਜਿਹੜਾ ਚੋਰ ਹੁੰਦਾ ਨਾ, ਚੋਰ ਨੂੰ ਪਤਾ ਹੁੰਦਾ ਵੀ ਮੈਂ ਚੋਰੀ ਕੀਤੀ ਹੈ, ਠੀਕ ਹੈ, ਭਾਵੇਂ ਬਾਹਰਲੇ ਨੂੰ ਪਤਾ ਨਾ ਹੋਵੇ, ਉਹਦੀ ਕੌਨਸ਼ੀਅਸ ਨੂੰ ਤਾਂ ਪਤਾ ਹੁੰਦਾ ਨਾ।
ਹੂੰ ਜੀ।
ਹੁਣ ਜਿਹੜਾ ਸੁਖਬੀਰ ਬਾਦਲ ਹੈ, ਇਹਨੂੰ ਇਸ ਗੱਲ ਦਾ ਆਭਾਸ ਸੀਗਾ ਕਿ ਵੀ ਗੁਨਾਹ ਤੇ ਬਹੁਤ ਕੀਤੇ ਨੇ, ਤੇ ਬਖਸ਼ਿਆ ਨਹੀਂ ਜਾਣਾ ਤੇ ਚਾਹੇ ਕੁਝ ਵੀ ਹੋਵੇ ਕਨਵਿਕਸ਼ਨ ਮੇਰੀ ਹੋਣੀ ਹੋਣੀ ਹੈ।
ਜੀ, ਹੂੰ
ਤੇ ਉਹਨਾਂ ਨੂੰ ਮੇਰਾ ਜੋ ਵਿਚਾਰ ਹੈ ਮੈਂ ਤੁਹਾਨੂੰ ਦੱਸ ਰਿਹਾ ਕਿ ਹੋ ਸਕਦਾ ਉਹਨਾਂ ਨੂੰ ਪਤਾ ਹੀ ਹੋਵੇ ਇਹਦੇ ਬਾਰੇ, ਹੁਣ ਮੈਂ ਕੀ ਕਹਿ ਸਕਦਾ।
ਹੂੰ ਹੂੰ
ਪਰ ਇਹ ਹੈ ਕਿ ਉਹਨਾਂ ਨੇ ਜਦ ਇਹ ਦੇਖਿਆ ਕਿ ਵੀ ਕੱਲ ਫੈਸਲਾ ਆਣਾ ਹੈ ਤੇ ਉਹ ਕਨਵਿਕਸ਼ਨ ਹੋਣੀ ਹੋਣੀ ਹੈ, ਸੋ ਉਹਨਾਂ ਨੇ ਉਸ ਗੱਲ ਨੂੰ ਮੁੱਖ ਰੱਖਦਿਆਂ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ।
ਹੂੰ ਪਰ ਉਹਨਾਂ ਤੇ ਵੀ ਕਿੰਤੂ ਪਰੰਤੂ ਹੋ ਰਹੇ ਨੇ, ਕਹਿੰਦੇ ਕਿ ਉਹ ਅੰਮ੍ਰਿਤਧਾਰੀ ਨਹੀਂ ਹੈ, ਉਹ ਉਹ ਉਹਨਾਂ ਤੇ ਵੀ ਕਿੰਤੂ ਪਰੰਤੂ ਹੋਣ ਲੱਗ ਪਏ ਨੇ।
ਦੇਖੋ, ਅੰਮ੍ਰਿਤਧਾਰੀ ਤੇ ਉਹ ਸੀ।
ਹੂੰ
ਦੇਖੋ, ਮੇਰਾ ਸਰਦਾਰ ਬਲਵਿੰਦਰ ਸਿੰਘ ਭੂੰਦੜ ਨਾਲ ਬਹੁਤ ਨਜ਼ਦੀਕੀ ਸੰਬੰਧ ਰਿਹਾ ਤੇ ਜਦੋਂ ਖਾਲਸਾ ਪੰਥ ਦਾ
ਹੂੰ ਅੰਮ੍ਰਿਤਧਾਰੀ ਹੈ ਨੇ ਹੁਣ ਵੀ,
ਮੈਂ ਦੱਸਣ ਲੱਗਾ ਹੀ ਦੱਸਣ ਲੱਗਾ, ਜਦੋਂ ਤਿੰਨ ਸੌ ਸਾਲਾ ਇਹ ਆਇਆ ਆਪਣਾ, ਜਦੋਂ ਇੱਥੇ ਇਹਨਾਂ ਨੇ ਖਾਲਸਾ ਪੰਥ ਦਾ ਜਨਮ ਦਿਹਾੜਾ, ਤੇ ਬਾਦਲ ਸਾਹਿਬ ਵੀ ਉੱਥੇ ਪੇਸ਼ ਹੋਏ ਸੀ ਤੇ ਭੂੰਦੜ ਸਾਹਿਬ ਵੀ ਉੱਥੇ ਪੇਸ਼ ਹੋਏ ਸੀ ਤੇ ਉੱਥੋਂ ਅੰਮ੍ਰਿਤ ਛਕ ਕੇ ਆਏ ਸੀ ਠੀਕ ਹੈ।
ਹੂੰ ਹੂੰ ਜੀ।
ਸੋ ਕਿਉਂਕਿ ਮੇਰਾ ਇਹਨਾਂ ਨਾਲ ਥੋੜਾ ਜਿਹਾ ਨਜ਼ਦੀਕੀ ਸੀ ਤੇ ਮੈਂ ਇਹਨਾਂ ਨੂੰ ਫਿਰ ਵਧਾਈ ਦੇ ਦਿੱਤੀ। ਹਾਂ, ਨਹੀਂ, ਇਹਨਾਂ ਨੂੰ, ਭੂੰਦੜ ਸਾਹਿਬ ਨੂੰ।
ਸੁਖਬੀਰ ਬਾਦਲ ਨੂੰ? ਅੱਛਾ, ਓਕੇ।
ਮੈਂ ਕਿਹਾ ਜੀ ਬਹੁਤ ਬਹੁਤ ਵਧਾਈ ਹੋਵੇ ਭੂੰਦੜ ਸਾਹਿਬ ਵੀ ਅੰਮ੍ਰਿਤਧਾਰੀ ਗੁਰੂ ਵਾਲੇ ਬਣ ਗਏ ਤੁਸੀਂ।
ਹਾਂ ਹਾਂ
ਤੇ ਕਿਰਪਾਨ ਇਹਨਾਂ ਦੇ ਨਜ਼ਰ ਨਹੀਂ ਸੀ ਆ ਰਹੀ।
ਹੂੰ
ਠੀਕ ਹੈ, ਤੇ ਮੈਂ ਕਿਹਾ ਪਰ ਤੁਹਾਡੀ ਕਿਰਪਾਨ ਕਿੱਥੇ ਹੈ?
ਹੂੰ
ਤੇ ਮੈਨੂੰ ਕਹਿਣ ਲੱਗੇ ਭਰਾਵਾ ਕੀ ਦੱਸਾਂ ਕਿ ਵੀ ਉਹ ਗਰਮੀ ਲੱਗਦੀ ਹੈ, ਗਾਥਰਾ ਪਾਇਆ ਨਹੀਂ ਜਾਂਦਾ ਤੇ ਮੈਂ ਉਹ ਥੱਲੇ ਬੰਨੀ ਹੋਈ ਹੈ।
ਹਾਂ ਹਾਂ
ਹੈਂ, ਇਹ ਗੱਲ ਕਹਿ ਕੇ ਫਿਰ ਮੈਨੂੰ ਕਹਿਣ ਲੱਗੇ, ਕਹਿੰਦੇ ਯਾਰ ਵੈਸੇ ਹੁਣ ਨਾ ਇਹ ਕਿਰਪਾਨ ਦੀ ਲੋੜ ਕੀ ਹੈ?
ਹਾਂ
ਕਹਿੰਦੇ ਹੁਣ ਤੇ ਫਾਇਰ ਆਰਮਸ ਆ ਗਏ ਨੇ, ਹੋਰ ਸਾਰੇ ਇਹ ਆ ਗਏ ਨੇ, ਵੀ ਇਦਾਂ ਦੇ ਫਾਇਰ ਆਰਮਸ ਆਉਣੇ ਚਾਹੀਦੇ ਆ, ਵੀ ਕਿਰਪਾਨ ਦੀ ਕੀ ਲੋੜ ਹੈ?
ਹੂੰ
ਸੋ ਅੰਮ੍ਰਿਤ ਪ੍ਰਤੀ ਤੇ ਇਹਨਾਂ ਦੀ ਇਹ ਸੋਚ ਹੈ।
ਹੂੰ ਇਹ ਫਿਰ ਉਹ ਕੱਢ ਸਕਦਾ ਹੁੰਦਾ ਇਸ ਤਰ੍ਹਾਂ ਕੋਈ ਮਰਿਆਦਾ ਦੇ ਵਿੱਚ ਹੈ ਵੀ ਇਸ ਤਰ੍ਹਾਂ?
ਅੱਛਾ, ਹੁਣ ਹੁਣ ਪਤਾ ਨਹੀਂ ਹੁਣ ਪਾਉਂਦੇ ਜਾਂ ਨਹੀਂ ਪਾਉਂਦੇ।
ਨਹੀਂ, ਉਹ ਕੱਢ ਸਕਦਾ ਹੁੰਦਾ ਜਿਹੜਾ ਅੰਮ੍ਰਿਤਧਾਰੀ ਹੋਵੇ ਇਸ ਤਰ੍ਹਾਂ, ਉਹ ਬੰਨ ਸਕਦਾ ਹੁੰਦਾ ਜਾਂ ਪਾ ਕੇ ਰੱਖਣੀ ਪੈਂਦੀ?
ਨਹੀਂ, ਪਾ ਕੇ ਹੀ ਰੱਖਣੀ ਚਾਹੀਦੀ ਹੈ, ਕੱਢ ਨਹੀਂ ਸਕਦੇ।
ਫਿਰ ਉਹ ਅੰਮ੍ਰਿਤ ਉਹਦਾ ਭੰਗ ਹੋ ਗਿਆ ਹੋਣਾ ਜਦੋਂ ਉਹਨੇ ਬੰਨ ਕੇ।
ਹਾਂ, ਬਿਲਕੁਲ ਬਿਲਕੁਲ। ਦੇਖੋ, ਮੈਂ ਤੁਹਾਨੂੰ ਦੱਸਿਆ ਨਾ, ਅੰਮ੍ਰਿਤ ਇੱਕ ਹੁੰਦਾ ਅੰਮ੍ਰਿਤ ਛਕਣਾ।
ਹਾਂ
ਅੰਮ੍ਰਿਤ ਛਕਣ ਦਾ ਮਤਲਬ ਇਹ ਹੈ ਕਿ ਤੁਸੀਂ ਗੁਰੂ ਵਾਲੇ ਬਣ ਗਏ, ਗੁਰੂ ਨੂੰ ਅਰਪਿਤ ਹੋ ਗਏ, ਗੁਰ ਗੁਰੂ ਨੂੰ ਸਮਰਪਿਤ ਹੋ ਗਏ ਹੈ ਜੀ।
ਹੂੰ
ਤੇ ਦੂਸਰੀ ਗੱਲ ਇਹ ਹੈ ਕਿ ਇੱਕ ਲੋਕ ਲੋਕ ਵਿਖਾਵਾ ਕਰਨਾ, ਇਹਨਾਂ ਨੇ ਇਹਨਾਂ ਨੇ ਅੰਮ੍ਰਿਤ ਲੋਕਾਂ ਨੂੰ ਦਿਖਾਉਣ ਵਾਸਤੇ ਛਕਿਆ, ਅੰਦਰੋਂ ਭਾਵਨਾ ਨਹੀਂ ਸੀ।
ਹੂੰ ਹੂੰ
ਮੈਂ ਤਾਂ ਤੁਹਾਨੂੰ ਦੱਸ ਦਿੱਤੀ ਇਹ ਗੱਲ ਕਿ ਮੈਨੂੰ ਉਹਨਾਂ ਨੇ ਜਵਾਬ ਦਿੱਤਾ, ਕਹਿਣ ਲੱਗੇ ਵੀ ਇਹਦੀ ਲੋੜ ਕੀ ਹੈ ਹੈਂ।
ਹੂੰ
ਸੋ ਜਿਹਦੀ ਸੋਚ ਇਦਾਂ ਦੀ ਹੋਏਗੀ ਤਾਂ ਉਹਨੇ ਕੀ ਅੰਮ੍ਰਿਤ ਉਹਨੂੰ ਆਪਣਾ ਜਿਹੜਾ ਰੱਖਣਾ ਹੈ ਜਾਂ ਕੀ ਉਹਨੇ ਕਿਰਪਾਨ ਪਾਣੀ ਹੈ ਨਹੀਂ ਲਾਣੀ, ਕੋਈ ਫਰਕ ਨਹੀਂ ਪੈਂਦਾ।
ਬਿਲਕੁਲ। ਤੇ ਇੱਕ ਗੱਲ ਹੋਰ ਹੈ, ਸੁਖਬੀਰ ਬਾਦਲ ਹਜੇ ਵੀ ਮੌਜੂਦਾ ਪ੍ਰਧਾਨ ਬਣੇ ਹੋਏ ਨੇ, ਤਨਖਾਹੀਆ ਅਕਾਲੀ ਦਲ ਦਾ ਪ੍ਰਧਾਨ ਰਹਿ ਸਕਦਾ? ਤਨਖਾਹੀਆ ਕਰਾਰ ਜਿਹਨੂੰ ਦਿੱਤਾ ਹੋਵੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਹਾਲੇ ਤੱਕ ਅਸਤੀਫਾ ਨਹੀਂ ਦਿੱਤਾ ਉਹਨਾਂ ਨੇ, ਕਾਰਜਕਾਰੀ ਜ਼ਰੂਰ ਥਾਪ ਦਿੱਤਾ।
ਬਿਲਕੁਲ, ਦੇਖੋ ਦੋਸ਼ੀ ਕਰਾਰ ਦੇ ਦਿੱਤਾ ਗਿਆ, ਉਹਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਹੈ, ਪ੍ਰਧਾਨਗੀ ਤੁਰੰਤ ਅਸਤੀਫਾ ਦੇਣਾ ਚਾਹੀਦਾ ਹੈ।
ਹੂੰ ਹੂੰ
ਕਿਉਂਕਿ ਦੋਸ਼ੀ ਕਰਾਰ ਦੇ ਦਿੱਤਾ ਜਾ ਚੁੱਕਾ ਹੈ।
ਜੀ।
ਠੀਕ ਹੈ, ਜਦੋਂ ਤੱਕ ਉਹ ਐਕਵਿਟ ਨਹੀਂ ਹੁੰਦਾ, ਜਦੋਂ ਤੱਕ ਉਹ ਨਿਰਦੋਸ਼ ਕਰਾਰ ਨਹੀਂ, ਨਿਰਦੋਸ਼ ਨਹੀਂ ਸਾਬਤ ਕਰਦਾ, ਉਦੋਂ ਤੱਕ ਉਹਨੂੰ ਕੋਈ ਹੱਕ ਨਹੀਂ ਹੈਗਾ ਅਕਾਲੀ ਦਲ ਦਾ ਪ੍ਰਧਾਨ।
ਪਰ ਹਜੇ ਤੱਕ ਤਾਂ ਉਹਨਾਂ ਦਾ ਇਹੀ ਬਿਆਨ ਆਇਆ ਕਿ ਮੈਂ ਸਿੱਖ ਭਾਵਨਾ ਦੀ ਜਿਹੜਾ ਅਕਾਲ ਤਖਤ ਸਾਹਿਬ ਤੋਂ ਫੈਸਲਾ ਆ ਮੈਨੂੰ ਪ੍ਰਵਾਨ ਆ, ਨੀਵਾਂ ਹੋ ਕੇ ਮੈਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਊਂਗਾ। ਪਰ ਉਹਨਾਂ ਨੇ ਅਸਤੀਫੇ ਦੀ ਕੋਈ ਗੱਲ ਫੇਰ ਵੀ ਨਹੀਂ ਕੀਤੀ ਹੈਗੀ ਕਿ ਮੈਂ ਅਸਤੀਫਾ ਦਿੰਨਾ, ਮੈਨੂੰ ਤਨਖਾਹੀਆ ਕਰਾਰ ਦਿੱਤਾ ਹੈ।
ਇਹ ਇੱਥੇ ਇਹੀ ਪ੍ਰੋਬਲਮ ਹੈ। ਇਹ ਦੇਖੋ, ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਅਕਾਲੀ ਦਲ ਤੇ ਬਾਦਲ ਪਰਿਵਾਰ ਦਾ ਕਬਜ਼ਾ ਹੈ, ਕਿਉਂਕਿ ਜਿੰਨੀਆਂ ਪਾਰਟੀਆਂ, ਸਿਆਸੀ ਪਾਰਟੀਆਂ ਨੇ ਜਦੋਂ ਕਿਸੇ ਸਿਆਸੀ ਪਾਰਟੀ ਨੂੰ ਕੋਈ ਹਾਰ, ਚੋਣਾਂ ਵਿੱਚ ਹਾਰ ਦਾ ਮੂੰਹ ਦੇਖਣਾ ਪੈਂਦਾ ਹੈ ਤੇ ਪਾਰਟੀ ਦੇ ਵਿੱਚੋਂ ਹੀ ਆਵਾਜ਼ ਉੱਠਦੀ ਹੈ ਕਿ ਬਈ ਤੁਸੀਂ ਆਪਣੀ ਤੁਸੀਂ ਫੇਲ ਹੋ ਗਏ ਹੋ ਤੇ ਤੁਸੀਂ ਹੁਣ ਅਸਤੀਫਾ ਦਿਓ ਤੇ ਨਵਾਂ ਇੱਥੇ ਪ੍ਰਧਾਨ ਬਣੇਗਾ।
ਜੀ, ਜੀ।
ਇੱਥੇ ਕਮਾਲ ਦੀ ਗੱਲ ਹੈ, ਘਰ ਦੀ ਪਾਰਟੀ ਕਿੱਦਾਂ ਦੀ ਬਣੀ ਹੋਈ ਹੈ ਕਿ ਦੋ ਹਜ਼ਾਰ ਚੌਦਾਂ ਵਿੱਚ ਵੀ, ਦੋ ਹਜ਼ਾਰ ਸਤਾਰਾਂ ਵਿੱਚ ਦੋ ਹਜ਼ਾਰ ਸਤਾਰਾਂ ਵਿੱਚ ਵੀ ਚੋਣਾਂ ਹਾਰੇ, ਉਸ ਤੋਂ ਬਾਅਦ ਦੋ ਹਜ਼ਾਰ ਬਾਈ ਚ ਵੀ ਖਤਮ ਹੋ ਗਏ।
ਜੀ ਹੂੰ
ਲੇਕਿਨ ਇਹਨਾਂ ਨੂੰ ਇਸ ਗੱਲ ਦੀ ਬਿਲਕੁਲ ਸ਼ਰਮ ਕਹਿ ਲਓ ਨਹੀਂ ਹੈ ਕਿ ਵੀ ਤੁਸੀਂ ਆਪੇ ਪਿੱਛੇ ਹਟ ਜਾਓ, ਜ਼ਿੰਮੇਵਾਰੀ ਛੱਡ ਦਿਓ, ਕਿਉਂਕਿ ਤੁਸੀਂ ਫੇਲ ਹੋ ਗਏ, ਆਪਣੀ ਜ਼ਿੰਮੇਵਾਰੀ ਤੁਸੀਂ ਨੁਕਸਾਨ ਕਰਤਾ ਪਾਰਟੀ ਦਾ। ਪਰ ਕਿਉਂਕਿ ਹੁਣ ਘਰ ਦੀ ਪਾਰਟੀ ਬਣ ਚੁੱਕੀ ਹੈ, ਉਹਦੇ ਮੈਂਬਰ ਵੀ ਫਿਰ ਉੱਦਾਂ ਦੇ ਹੀ ਨੇ। ਠੀਕ ਹੈ, ਸੋ ਇਸ ਕਰਕੇ ਇਹ ਤੇ ਇਹਨਾਂ ਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ ਸੀ, ਪਰ ਉਹ ਹੁਣ ਅਫਸੋਸ ਹੈ ਕਿ ਵੀ ਇਹ ਨਹੀਂ ਛੱਡਦੇ। ਹੁਣ ਵੀ ਹੁਣ ਦੋਸ਼ੀ ਕਰਾਰ ਦੇ ਦਿੱਤੇ ਗਏ ਨੇ, ਹੁਣ ਵੀ ਨਹੀਂ ਦਿੱਤਾ ਇਹਨਾਂ ਨੇ। ਸੋ ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ ਨਾ, ਇਹਨਾਂ ਗੱਲਾਂ ਕਰਕੇ ਪੰਥ ਦਾ ਨੁਕਸਾਨ ਹੋ ਰਿਹਾ ਕਿ ਕੋਈ ਚੰਗਾ, ਕੋਈ ਸੂਝਵਾਨ, ਜਿਹਨੂੰ ਗੁਰਮਤਿ ਦਾ ਪਤਾ ਹੋਵੇ, ਜਿਹਨੂੰ ਅਕਾਲੀ ਸਿਆਸਤ ਦਾ ਪਤਾ ਹੋਵੇ, ਜਿਹਨੂੰ ਇਤਿਹਾਸ ਦਾ ਪਤਾ ਹੋਵੇ, ਉਹ ਪ੍ਰਧਾਨ ਹੋਵੇ ਤੇ ਗੱਲ ਹੋਰ ਹੈ।
ਜੀ।
ਹੁਣ ਜੇ ਇਦਾਂ ਦੇ ਪ੍ਰਧਾਨ।
ਇੱਕ ਇੱਕ ਗੱਲ ਹੋਰ ਦੱਸੋ, ਤੁਸੀਂ ਤੁਸੀਂ ਬਹੁਤ ਸਮਾਂ ਜੁੜੇ ਰਹੇ ਹੋ, ਤੁਸੀਂ ਪ੍ਰਧਾਨਗੀ ਵੀ ਕਰ ਰਹੇ ਹੋ ਨਾ ਅਖੰਡ ਕੀਰਤਨੀ ਜਥੇ ਦੀ, ਕਦੇ ਇੰਜ ਹੋਇਆ ਅਕਾਲੀ ਦਲ ਸੌ ਸਾਲ ਪੁਰਾਣੀ ਪਾਰਟੀ ਆ, ਬਹੁਤ ਕੁਰਬਾਨੀਆਂ ਦੇਣ ਤੋਂ ਬਾਅਦ ਹੋਂਦ ਚ ਆਈ ਆ, ਕਿਤੇ ਅਕਾਲੀ ਦਲ ਪਾਰਟੀ ਦਾ ਪ੍ਰਧਾਨ ਤਨਖਾਹੀਆ ਕਰਾਰ ਦਿੱਤਾ ਗਿਆ ਹੋਵੇ? ਕੀ ਕਹਿਣਾ ਇਤਿਹਾਸ?
ਜੋ ਮੇਰੀ ਮੈਮਰੀ ਵਿੱਚ ਤੇ ਕੋਈ ਇਸ ਤਰ੍ਹਾਂ ਦੀ ਗੱਲ ਹੈ ਨਹੀਂ ਕਿ ਵੀ ਕੋਈ ਅਕਾਲੀ ਦਲ ਦਾ ਪ੍ਰਧਾਨ ਤਨਖਾਹ ਤਨਖਾਹੀਆ ਕਰਾਰ ਦਿੱਤਾ ਗਿਆ ਹੋਵੇ, ਮੈਨੂੰ ਇਹ ਯਾਦ ਨਹੀਂ ਇਸ ਵੇਲੇ। ਤੇ ਬਾਕੀ ਤਨਖਾਹੀਆ ਕਰਾਰ ਦੇਣਾ ਅਕਾਲੀ ਦਲ ਦੇ ਪ੍ਰਧਾਨ ਨੂੰ ਇੱਕ ਬਹੁਤ ਵੱਡਾ ਇਤਿਹਾਸਕ ਤੁਸੀਂ ਕਹਿ ਸਕਦੇ ਹੋ ਸਟੈਪ ਹੈ।
ਅਖੰਡ ਕੀਰਤਨੀਏ ਜਥੇ ਦੇ ਮੁੱਖ ਬੁਲਾਰੇ ਆਰ ਪੀ ਸਿੰਘ ਸਾਡੇ ਨਾਲ ਸੀ, ਜਿਨ੍ਹਾਂ ਨੇ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੰਗ ਕੀਤੀ ਆ, ਅਪੀਲ ਕੀਤੀ ਆ ਕਿ ਫਕਰੇ ਕੌਮ ਆ ਜਿਹੜਾ ਇਸ ਪਰਿਵਾਰ ਤੋਂ ਵਾਪਸ ਲੈਣਾ ਚਾਹੀਦਾ, ਜਦੋਂ ਕਿ ਹੁਣ ਪਤਾ ਹੀ ਲੱਗ ਗਿਆ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਇਹਨਾਂ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਨੇ, ਬਹੁਤ ਵੱਡਾ ਨੁਕਸਾਨ ਸਿੱਖ ਕੌਮ ਦਾ ਕੀਤਾ ਹੈ। ਇਸ ਕਰਕੇ ਇਹਨਾਂ ਤੋਂ ਜੋ ਫਕਰੇ ਕੌਮ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਸੀ, ਉਹ ਵਾਪਸ ਲੈਣਾ ਚਾਹੀਦਾ। ਨਾਲ ਨਾਲ ਇਹ ਵੀ ਮੰਗ ਕੀਤੀ ਜਿਹੜੇ ਉਸ ਸਮੇਂ ਦੇ ਤਤਕਾਲੀ ਜਥੇਦਾਰ ਸੀ ਗਿਆਨੀ ਗੁਰਬਚਨ ਸਿੰਘ, ਤਾਂ ਉਹਨਾਂ ਨੂੰ ਵੀ ਤਲਬ ਕਰਕੇ ਉਹਨਾਂ ਤੋਂ ਵੀ ਜਿਹੜਾ ਜਵਾਬ ਤਲਬੀ ਕਰਨੀ ਚਾਹੀਦੀ ਹੈ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਮੋਹਾਲੀ।